ਕੁੱਲ ਕਾਇਨਾਤ ਦੇ ਵਿੱਚ ਵਸਦੇ ਸਾਰੇ ਪੰਜਾਬੀਆਂ ਨੂੰ ਸਤਿ ਸ਼੍ਰੀ ਅਕਾਲ। ਸੋ ਹਲਕਾ ਸੰਗਰੂਰ, ਜੇ ਸੰਗਰੂਰ ਦਾ ਨਾਮ ਲੈਣ ਦੇ ਨਾਲ ਤੁਹਾਡੇ ਦਿਮਾਗ 'ਚ ਆ ਸਕਦਾ ਭਾਈ ਅੰਮ੍ਰਿਤਪਾਲ ਸਿੰਘ, ਤੇ ਫਿਰ ਕਿਉਂ ਨਹੀਂ ਉੱਥੋਂ ਜਿੱਤ ਹੋਏਗੀ ਭਾਈ ਅੰਮ੍ਰਿਤਪਾਲ ਸਿੰਘ ਦੀ? ਸੋ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਨਾਮ ਹੈਗਾ, ਇਹ ਵਿਰੋਧੀਆਂ ਦੇ ਜਿਹੜਾ ਦਿਮਾਗ ਦੇ ਵਿੱਚ ਅੱਜਕੱਲ੍ਹ ਛਾਇਆ ਪਿਆ, ਕਿਉਂਕਿ ਕੋਈ ਨਹੀਂ ਚਾਹੁੰਦਾ ਕਿ ਉਹ ਅੱਗੇ ਆਵੇ। ਔਰ ਬਹੁਤ ਸੋਹਣਾ ਕਦਮ ਹੈਗਾ ਆ ਜਿਹੜੀਆਂ ਵੀ ਇਹ ਜਥੇਬੰਦੀਆਂ ਨੇ ਇਹ ਫੈਸਲਾ ਲਿਆ, ਜਾਂ ਫਿਰ ਉਹਨਾਂ ਦੇ ਆਪਣੇ ਹੀ ਦੋਸਤਾਂ ਨੇ ਜਾਂ ਉਹਨਾਂ ਦੇ ਆਪਣੀ ਜਥੇਬੰਦੀ ਨੇ ਵੀ ਅਗਰ ਫੈਸਲਾ ਲਿਆ, ਕਿਉਂਕਿ ਬਹੁਤ ਸਾਰੇ ਜਿਹੜੇ ਵਿਰੋਧੀ ਹੈਗੇ, ਬਹੁਤ ਸਾਰੀਆਂ ਗੱਲਾਂ ਕਰ ਰਹੇ ਆ। ਤੁਸੀਂ ਅਲੱਗ-ਅਲੱਗ ਜਗ੍ਹਾ ਤੇ ਸੁਣਿਆ ਹੋਊਗਾ ਕਿ ਪੰਜਾਬੀ ਹੀ ਪੰਜਾਬੀ ਦੀ ਜਿਹੜੀ ਪੱਤ ਲਾਹੁਣ ਨੂੰ ਫਿਰਦੇ ਆ। ਠੀਕ ਹੈ, ਇਹ ਵਿਰਸਾ ਸਿੰਘ ਵਲਟੋਹਾ ਤੇ ਇੱਕ ਹੋਰ ਇਨਸਾਨ ਦਾ ਮੈਂ ਇਹ ਬਿਆਨ ਸੁਣਿਆ ਕਿ ਜਿਨ੍ਹਾਂ ਨੇ ਕਿਹਾ ਕਿ ਐਵੇਂ ਜੀ ਉਹਦੇ ਘਰ ਦੇ ਕਹੀ ਜਾਂਦੇ ਕਿ ਸਾਨੂੰ ਕੁਝ ਜਥੇਬੰਦੀਆਂ ਨੇ ਕਿਹਾ ਆ ਅੱਗੇ ਆਉਣ ਨੂੰ, ਕੋਈ ਜਥੇਬੰਦੀ ਨਹੀਂ ਹੈਗੀ ਉਹਨਾਂ ਦੇ ਨਾਲ, ਤੇ ਆਪਣੇ ਖਲੋਣ ਬਾਰੇ ਵੀ ਜਿਹੜਾ ਉਹ ਵਿਚਾਰ ਰੱਖਦੇ ਆ ਉਹ ਲੋਕਾਂ ਦੇ ਅੱਗੇ, ਉਹ ਬਿਲਕੁਲ ਝੂਠ ਹੈਗਾ, ਬਿਲਕੁਲ ਗਲਤ ਹੈਗਾ, ਕਿਉਂਕਿ ਜਿਹੜਾ ਅਕਾਲੀ ਦਲ ਹੈਗਾ, ਇਹ ਸ਼ੁਰੂ ਤੋਂ ਹੀ ਪੰਜਾਬ ਦੇ ਨਾਲ ਨਹੀਂ ਸੀ, ਇਹ ਹਮੇਸ਼ਾ BJP ਦੇ ਨਾਲ ਸੀ। ਤੇ ਜਾਂ ਫਿਰ ਤੁਹਾਨੂੰ ਪਤਾ ਹੈ ਕਿ ਇਹ ਪੰਜਾਬ ਨੂੰ ਵੇਚਣ ਤੇ ਲੱਗਿਆ ਹੋਇਆ ਸੀ। ਕੀ ਨਹੀਂ ਵੇਚਿਆ ਪੰਜਾਬ ਦਾ? ਪੰਜਾਬ 'ਚ ਬਹੁਤ ਕੁਝ ਬਣਾਇਆ ਹੈਗਾ ਆ ਅਕਾਲੀਆਂ ਨੇ, ਤੁਸੀਂ ਜਾਣਦੇ ਹੋ, ਪਰ ਪੰਜਾਬ ਦਾ ਗਵਾਇਆ ਵੀ ਬਹੁਤ ਕੁਝ ਆ। ਜੇ ਪੰਜਾਬ ਦੇ ਵਿੱਚ ਕੁਝ ਇਮਾਰਤਾਂ ਖੜ੍ਹੀਆਂ ਕਰ ਦਿੱਤੀਆਂ, ਜੇ ਪੰਜਾਬ ਦੇ ਵਿੱਚ ਕੁਝ ਪ੍ਰਾਪਰਟੀਆਂ ਨੂੰ ਉਹਨਾਂ ਨੇ ਆਪਣਾ ਬਣਾ ਲਿਆ, ਤੇ ਉਹਨਾਂ ਨੇ ਪੰਜਾਬੀਆਂ ਨੂੰ ਵੀ ਤੇ ਕੱਢ ਦਿੱਤਾ। ਇਹ ਇੱਕ ਬਹੁਤ ਸਾਰੀ ਜਿਹੜੀ ਦਿਮਾਗ 'ਚ ਰੱਖਣ ਵਾਲੀ ਗੱਲ ਆ ਕਿ ਤੁਸੀਂ ਇਮਾਰਤਾਂ ਬਣੀਆਂ ਨਾ ਦੇਖੋ, ਤੁਸੀਂ ਇਹ ਨਾ ਦੇਖੋ ਕਿ ਸਾਡੇ ਰਸਤੇ, ਸਾਡੀਆਂ ਨਾਲੀਆਂ ਪੱਕੀਆਂ ਕਰ ਦਿੱਤੀਆਂ, ਤੁਸੀਂ ਇਹ ਦੇਖੋ ਕਿ ਪੰਜਾਬੀ ਕੋਈ ਨਹੀਂ ਰਿਹਾ। ਉਹ ਨਾਲੀਆਂ ਪੱਕੀਆਂ ਕੀ ਕਰਨੀਆਂ ਸੀ? ਕਿਉਂਕਿ ਜਿਹੜੀ ਵੀ ਸਰਕਾਰ ਆਈ, ਉਹਨੇ ਨਾਲੀਆਂ ਪੱਕੀਆਂ ਕਰਨ ਤੋਂ ਇਲਾਵਾ ਹੋਰ ਕੁਝ ਕੀਤਾ ਨਹੀਂ। ਕਿਸੇ ਵੀ ਤੁਸੀਂ ਪਿੰਡ 'ਚ ਚਲੇ ਜਾਓ, ਕਿਸੇ ਵੀ ਤੁਸੀਂ ਕਸਬੇ 'ਚ ਚਲੇ ਜਾਓ, ਕਿਸੇ ਵੀ ਤੁਸੀਂ ਸ਼ਹਿਰ ਦੇ ਜਿਹੜੇ ਇਲਾਕੇ 'ਚ ਚਲੇ ਜਾਓ, ਤੁਹਾਨੂੰ ਇਹ ਉਹ ਕਹਿਣਗੇ ਕਿ ਪਿਛਲੇ ਸਾਲ ਵੀ ਆਹ ਪਾਈਪ ਪਏ ਸੀ, ਹੁਣ ਆਹ ਪਾਈਪ ਪਏ ਆ, ਕਿਉਂਕਿ ਹਰ ਸਾਲ ਨਾਲੀਆਂ ਟੁੱਟਦੀਆਂ ਤੇ ਬਣਦੀਆਂ ਰਹਿੰਦੀਆਂ। ਪਰ ਉਹਨਾਂ ਨੇ ਜਿਹੜੀ ਇਨਸਾਨਾਂ ਦੀ ਕਿਸਮਤ ਤੋੜ ਦਿੱਤੀ ਅਕਾਲੀਆਂ ਨੇ, ਉਹ ਕਿਸੇ ਕਿਸੇ ਨੂੰ ਯਾਦ ਹੈਗਾ, ਕਿਉਂਕਿ ਵੈਸੇ ਵੀ ਸ਼ਹਿਰੀ ਇਲਾਕਿਆਂ ਵਿੱਚ ਤਾਂ ਉਹਨਾਂ ਨੂੰ ਯਾਦ ਹੀ ਨਹੀਂ ਕੀਤਾ ਜਾਂਦਾ। ਸ਼ਹਿਰੀ ਇਲਾਕਿਆਂ ਵਿੱਚ ਤਾਂ ਕਾਂਗਰਸ ਤੇ ਥੋੜ੍ਹਾ ਹੁਣ BJP ਦਾ ਜਿਹੜਾ ਝੁਕਾਅ ਆ, ਉਹ ਜ਼ਿਆਦਾ ਆ ਗਿਆ, ਚਾਹੇ ਤੁਸੀਂ ਕਹੋ ਚਾਹੇ ਨਾ ਕਹੋ। ਪਰ ਜਿਹੜੇ ਪੇਂਡੂ ਇਲਾਕੇ ਹੈਗੇ, ਉਹ ਜ਼ਰੂਰ ਅਕਾਲੀ ਦਲ ਨੂੰ ਆਪਣਾ ਇੱਕ ਪੰਥਕ ਜਿੱਦਾਂ ਪਾਰਟੀ ਸਮਝਦੇ ਸੀ, ਪਰ ਇੱਦਾਂ ਦਾ ਕੁਛ ਨਹੀਂ ਹੋਇਆ। ਸੋ ਜਿਹੜੇ ਜਿੰਨੇ ਵੀ ਪੰਜਾਬੀ ਹੈਗੇ ਆ, ਉਹਨਾਂ ਨੂੰ, ਚਾਹੇ ਉਹ ਸ਼ਹਿਰ 'ਚ ਵਸਦੇ ਆ, ਚਾਹੇ ਉਹ ਪੰਜਾਬ 'ਚ ਵਸਦੇ ਆ, ਚਾਹੇ ਉਹ ਬਾਹਰ ਵਸਦੇ ਆ, ਠੀਕ ਹੈ, ਚਾਹੇ ਉਹ ਪਿੰਡਾਂ 'ਚ ਵਸਦੇ ਆ, ਚਾਹੇ ਉਹ ਬਾਹਰ ਵਸਦੇ ਆ, ਉਹਨਾਂ ਨੂੰ ਆਪਣੇ ਪੰਜਾਬ ਦੇ ਨਾਲ ਜਿਹੜਾ ਇੱਕ ਹਿੱਤ ਸੀਗਾ, ਇੱਕ ਮੋਹ ਸੀਗਾ, ਉਹ ਤੋੜ ਦਿੱਤਾ ਅਕਾਲੀਆਂ ਨੇ। ਕਿਉਂਕਿ ਹੁਣ ਜਿਹੜੇ ਬਾਹਰ ਆ, ਉਹ ਤਾਂ ਜ਼ਰੂਰ ਕਹਿੰਦੇ ਕਿ ਪੰਜਾਬ ਨੂੰ ਬਚਾ ਲਓ, ਪਰ ਜਿਹੜੇ ਉੱਥੇ ਹੈਗੇ, ਉਹਨਾਂ ਦੀ ਕੋਈ ਗੱਲ ਨਹੀਂ ਸੁਣਦਾ। ਅਗਰ ਉਹ ਗੱਲ ਕਰਦੇ ਆ ਜਾਂ ਕੋਈ ਸੁਣਨ ਵਿੱਚ ਆਉਂਦੀ ਵੀ ਹੈਗੀ, ਤੇ ਤੁਸੀਂ ਜਾਣਦੇ ਹੋ ਕਿ ਉਹਨਾਂ ਨੂੰ ਡਿਬਰੂਗੜ੍ਹ ਭੇਜ ਦਿੱਤਾ ਜਾਂਦਾ ਹੈ। ਸੋ ਹਰ ਗੱਲ ਦੇ ਨਾਲ ਜਦੋਂ ਡਿਬਰੂਗੜ੍ਹ ਆ ਜਾਂਦਾ, ਕਿਉਂਕਿ ਇਹ ਜਿਹੜੇ ਹੁਣ ਅਕਾਲੀ ਕਹਿ ਰਹੇ ਸੀ ਕਿ ਗਲਤ ਕੀਤਾ ਗਿਆ ਆ, ਤੇ ਅਗਰ ਉਹਨੂੰ ਛਡਾਉਣ ਦੇ ਵਿੱਚ ਜਾਂ ਫਿਰ ਉਹਦੀ ਜ਼ਮਾਨਤ ਦੇ ਵਿੱਚ ਇੱਕ ਕਦਮ ਅੱਗੇ ਵੱਧਦਾ, ਤੇ ਫਿਰ ਅਕਾਲੀਆਂ ਨੂੰ ਪੀੜ ਕਿਉਂ ਹੁੰਦੀ ਹੈ? ਤੁਸੀਂ ਖੁਦ ਸੋਚੋ ਕਿ ਫਿਰ ਉਹਨਾਂ ਦਾ ਦਰਦ ਕਿਉਂ ਉੱਠਦਾ ਆ? ਫਿਰ ਉਹ ਉਹਨਾਂ ਦੇ ਅੰਮ੍ਰਿਤਪਾਲ ਦੇ ਮਾਂ-ਪਿਓ ਦੇ ਕੋਲ ਗਏ ਸੀ ਇਹ ਆਪਣੀ ਸਿਫਾਰਿਸ਼ ਲੈ ਕੇ ਕਿ ਤੁਸੀਂ ਸਾਡਾ ਸਾਥ ਦਿਓ, ਪਰ ਫਿਰ ਉਹ ਇਸ ਗੱਲ ਵਿੱਚ ਕਿਉਂ ਨਹੀਂ ਹੈਗੇ ਜਦੋਂ ਸਾਰੀਆਂ ਸੰਗਤਾਂ ਨੇ ਜਾਂ ਲੋਕਾਂ ਨੇ ਉਹਨਾਂ ਨੂੰ ਇਹ ਚੀਜ਼ ਕਹੀ ਕਿ ਤੁਸੀਂ ਹਟ ਜਾਓ ਫਿਰ ਇਸ ਸੀਟ ਤੋਂ? ਅਗਰ ਤੁਹਾਨੂੰ ਪੰਜਾਬ ਦਾ ਦੁੱਖ ਹੈਗਾ ਤੇ ਤੁਸੀਂ ਉਹਨਾਂ ਦੇ ਨਾਲ ਕੰਪਰੋਮਾਈਜ਼ ਕਰੋ ਨਾ, ਫਿਰ ਤੁਸੀਂ ਉਹਨਾਂ ਦੇ ਨਾਲ ਵਿਚਾਰ ਵਟਾਂਦਰੇ ਕਰੋ ਕਿ ਆਪਾਂ ਇੱਥੇ ਕਰਨਾ ਕੀ ਹੈਗਾ ਆ। ਤੁਸੀਂ ਉਹਨਾਂ ਦਾ ਸਹਿਯੋਗ ਆਪਣੇ ਆਪ ਲੈ ਸਕਦੇ ਸੀ, ਪਰ ਜੇ ਤੁਸੀਂ ਹੁਣ ਪਹਿਲਾਂ ਹੀ ਵਿਕਾਊ ਬਣ ਜਾਓ, ਤੁਸੀਂ ਪਹਿਲਾਂ ਹੀ ਇਹ ਕਹਿ ਦਿਓ ਕਿ ਵੀ ਮਤਲਬ ਤੁਸੀਂ ਸਾਡੇ ਕੋਲ ਵਿਕ ਜਾਓ, ਤਾਂ ਕੌਣ ਵਿਕਣਾ ਚਾਹੇਗਾ ਨਾ? ਹੁਣ ਇਹਨਾਂ ਨੇ ਜਦੋਂ ਆਪਣਾ ਜਿਹੜਾ ਮੂੰਹ ਉਹ ਲੈ ਕੇ ਆਉਣਾ ਹੈ ਹਾਰ ਵਾਲਾ, ਉਦੋਂ ਵੀ ਸੋਚੋ ਇਹਨਾਂ ਦੇ ਕੋਲ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਕਹਿਣ ਨੂੰ। ਜੇ ਹਾਰ ਗਏ ਆ ਹੁਣ ਤੇ ਇਹਨਾਂ ਦੇ ਜਿਹੜੇ ਦੋ ਤਿੰਨ ਬਣੇ ਸੀਗੇ, ਸ਼ਾਇਦ ਦੋ ਹੀ ਸੀਟਾਂ ਮਿਲੀਆਂ ਸੀ, ਇਹ ਤਾਂ ਉਹਦੇ ਵਿੱਚ ਵੀ ਇਹਨਾਂ ਨੂੰ ਸ਼ਰਮ ਨਹੀਂ ਆਈ ਹੈਗੀ ਕਿ ਅਸੀਂ ਹੁਣ ਹੀ ਪੰਜਾਬ ਦਾ ਸੋਚ ਲਈਏ। ਹੁਣ ਵੀ ਆ ਕੇ ਕਾਂਗਰਸ ਨੂੰ ਗਾਲਾਂ ਕੱਢਦੇ ਆ, ਹੁਣ ਵੀ ਆ ਕੇ ਬੀਜੇਪੀ ਨੂੰ ਤੇ ਆਪ ਵਾਲਿਆਂ ਨੂੰ ਗਾਲਾਂ ਕੱਢਦੇ ਆ। ਸੈਂਟਰ ਨੇ ਨਹੀਂ ਕੀਤਾ, ਸੈਂਟਰ ਦੇ ਤਾਂ ਤੁਸੀਂ ਨਾਲ ਮਿਲੇ ਸੀ, ਬੀਜੇਪੀ ਤਾਂ ਅੱਜ ਵੀ ਤੁਹਾਡੀ ਹੈਗੀ, ਤੁਸੀਂ ਬੀਜੇਪੀ ਨੂੰ ਤਾਂ ਗਾਲਾਂ ਕੱਢਦੇ ਚੰਗੇ ਵੀ ਨਹੀਂ ਲੱਗਦੇ। ਔਰ ਦੂਸਰੀ ਗੱਲ ਰਹੀ ਕਾਂਗਰਸ ਦੀ, ਤੇ ਤੁਸੀਂ ਕੀ ਕਰ ਲਿਆ? ਹੁਣ ਜੇ ਅਸੀਂ ਦੂਸਰੀਆਂ ਪਾਰਟੀਆਂ ਨੂੰ ਗਾਲਾਂ ਕੱਢਦੇ ਤਾਂ ਆਪਣੀਆਂ ਚੀਜ਼ਾਂ ਉੱਥੇ ਰੱਖੋ। ਮੋਟਰਾਂ ਦੀ ਬਿਜਲੀ ਫ੍ਰੀ ਕਰਕੇ ਤੁਸੀਂ ਸਾਰੇ ਲੋਕਾਂ ਨੂੰ ਇਹ ਲਤ ਲਾ ਦਿੱਤੀ, ਕਿਉਂਕਿ ਘਰਾਂ ਵਾਲੇ ਸੋਚਦੇ ਸੀ ਸਾਡੀ ਬਿਜਲੀ ਕਦੋਂ ਫ੍ਰੀ ਹੋਵੇ। ਹੁਣ ਘਰਾਂ ਵਾਲਿਆਂ ਦੀ ਵੀ ਬਿਜਲੀ ਫ੍ਰੀ ਹੋ ਗਈ। ਸੋ ਉਹ ਜਿਹੜੀਆਂ ਨਾਲੀਆਂ ਦੀ ਗੱਲ ਆ, ਉਹ ਉੱਥੇ ਤੱਕ ਰਹਿ ਗਈ ਕਿ ਹਾਂ ਜੀ, ਹਰ ਵਾਰੀ ਨਾਲੀਆਂ ਬਣਦੀਆਂ, ਪਾਈਪ ਪੈ ਗਏ ਆ, ਜਿਹੜੇ ਆਹ ਪਾਈਪ ਪੈ ਗਏ, ਉਹ ਪਾਈਪ ਪੈ ਗਏ, ਮਤਲਬ ਸੀਵਰੇਜ ਤੱਕ ਸੀਗੀ ਗੱਲ। ਪਰ ਇਹ ਜਿਹੜੇ ਪੈਸੇ ਹੈਗੇ, ਇਹ ਅਗਰ ਤੁਸੀਂ ਉਹਨਾਂ ਚੀਜ਼ਾਂ ਤੇ ਲਾਉਂਦੇ, ਕਿਸੇ ਦੀ ਹੈਲਥ ਤੇ, ਐਜੂਕੇਸ਼ਨ ਤੇ, ਤਾਂ ਜ਼ਿਆਦਾ ਵਧੀਆ ਹੁੰਦਾ। ਕਿੰਨੇ ਸਕੂਲ ਬਣਾਏ ਤੁਸੀਂ? ਕਿੰਨੇ ਸਾਲ ਪਹਿਲਾਂ ਦੇ ਸਰਕਾਰੀ ਸਕੂਲ ਬਣੇ ਜਿਨ੍ਹਾਂ ਦੀਆਂ ਇਮਾਰਤਾਂ ਵੀ ਟੁੱਟ ਚੁੱਕੀਆਂ, ਤੁਸੀਂ ਤਾਂ ਉਹ ਵੀ ਨਹੀਂ ਬਣਾਈਆਂ। ਸੋ ਸੰਗਰੂਰ ਹਲਕੇ ਤੋਂ ਅਗਰ ਇਹ ਚੀਜ਼ ਸ਼ੁਰੂ ਹੁੰਦੀ ਹੈ, ਜਾਂ ਫਿਰ ਲੱਖਾ ਸਿਧਾਣਾ ਵੀ ਖੜ੍ਹਾ ਹੋਇਆ, ਉਹਦੇ ਕੁਝ ਵਰਕਰ ਜਿਹੜੇ ਆ ਉਹ ਹੋਰ ਸਟੇਟ, ਹੋਰ ਸ਼ਹਿਰਾਂ ਦੇ ਵਿੱਚ ਵੀ ਖੜ੍ਹੇ ਹੋਏ ਆ। ਸੋ ਅਗਰ ਉਹਨਾਂ ਦੀਆਂ ਸੀਟਾਂ ਜਿੱਤਦੀਆਂ ਜਾਂ ਲੱਖੇ ਸਿਧਾਣੇ ਦੇ ਵਿੱਚ ਜਿੱਤਦੀ, ਤਾਂ ਮੈਨੂੰ ਲੱਗਦਾ ਕਿ ਪੰਜਾਬ ਦਾ ਇੱਕ, ਜ਼ਰੂਰੀ ਨਹੀਂ ਪੰਥਕ, ਮਤਲਬ ਪੰਜਾਬੀਅਤ ਦੇ ਵਿੱਚ ਇੱਕ ਵੱਧਦੀ ਹੋਈ ਗੱਲ ਹੋਊਗੀ ਕਿ ਉਹ ਜਾ ਕੇ ਐਮਪੀ ਬਣ ਕੇ ਆਪਣੀਆਂ ਗੱਲਾਂ ਜਿਹੜੀਆਂ ਉਹ ਸੈਂਟਰ ਨੂੰ ਜਾ ਕੇ ਦੱਸ ਸਕਦੇ, ਜਾਂ ਕੀ ਹੁੰਦਾ ਹੈ ਤੁਸੀਂ ਬਾਅਦ ਚੋਂ ਦੇਖ ਸਕਦੇ, ਪਰ ਤੁਹਾਨੂੰ ਲੱਗਦਾ ਕਿ ਉਹ ਗੱਲ ਤਾਂ ਜ਼ਰੂਰ ਕਰਨਗੇ। ਆਮ ਆਦਮੀ ਪਾਰਟੀ ਜਦੋਂ ਹੋਂਦ ਵਿੱਚ ਆਈ ਹੈ ਤਾਂ ਸਾਰਿਆਂ ਨੂੰ ਲੱਗਾ ਕਿ ਉਹ ਮਤਲਬ ਉਹਨੇ ਦਿੱਲੀ ਦੇ ਵਿੱਚ ਅੱਛਾ ਕੰਮ ਕੀਤਾ ਆ, ਬਿਜਲੀ ਫ੍ਰੀ ਕੀਤੀ ਹੈ ਜਾਂ ਫਿਰ ਸੜਕਾਂ ਸਾਫ਼ ਕਰ ਦਿੱਤੀਆਂ ਆ, ਹੈ ਨਾ? ਤੇ ਇਹ ਚੀਜ਼ ਸਾਰਿਆਂ ਦੇ ਦਿਮਾਗ 'ਚ ਸੀ। ਹੁਣ ਜਦੋਂ ਪੰਜਾਬ 'ਚ ਆਏ, ਪੰਜਾਬ ਦੇ ਵਿੱਚ ਸੜਕਾਂ ਸਾਫ਼ ਹੀ ਸੀਗੀਆਂ, ਪਰ ਪੰਜਾਬ ਦੇ ਵਿੱਚ ਜਿਹੜੇ ਹੁਣ ਫਲਾਈਓਵਰ ਨਿਕਲ ਗਏ ਆ, ਮੈਂ ਦੇਖਿਆ ਕਿ ਬਹੁਤ ਜ਼ਿਆਦਾ ਜਿਹੜੇ ਫਲਾਈਓਵਰ ਨਿਕਲੇ ਹੋਏ।
ਸੋ ਮੁੱਕਦੀ ਗੱਲ ਹੈ ਕਿ ਜਿਹੜੇ ਫਲਾਈਓਵਰਾਂ ਤੇ ਸੀਵਰੇਜ ਤੱਕ ਗੱਲ ਰਹਿ ਗਈ, ਜੋ ਗੱਲ ਲੈ ਕੇ ਜਾਣੀ ਚਾਹੀਦੀ ਸੀ ਪੰਜਾਬ ਦੀ ਹੋਂਦ ਨੂੰ ਮੁੱਖ ਰੱਖ ਕੇ, ਪੰਜਾਬ ਚਾਹੁੰਦਾ ਕੀ ਹੈ, ਪੰਜਾਬ ਦੀ ਹੋਂਦ ਨੂੰ ਖਤਰਾ ਹੈ ਤੇ ਪੰਜਾਬ ਦੀ ਹੋਂਦ ਕਿਵੇਂ ਬਚਾਈ ਜਾ ਸਕਦੀ ਹੈ। ਸੋ ਜਦੋਂ ਸਾਡੇ ਪੰਜਾਬ ਦੇ ਵਿੱਚ ਬੱਚੇ ਜੰਮਦੇ ਆ, ਉਦੋਂ ਤੋਂ ਲੈ ਕੇ ਉਹਨਾਂ ਦੇ ਦਿਮਾਗ 'ਚ ਪਾਇਆ ਜਾਂਦਾ ਬਾਹਰ ਜਾਣਾ, ਕਿਉਂਕਿ ਹੁਣ 40 ਸਾਲ ਤੋਂ ਪਿਛਲੇ ਤੋਂ ਇਹੀ ਹੋ ਰਿਹਾ ਹੈ। ਤੇ ਜਿਹੜੇ ਲੋਕੀ ਬਾਹਰ ਆ ਕੇ ਵਸ ਜਾਂਦੇ, ਉਹਨਾਂ ਨੂੰ ਲੱਗਦਾ ਕਿ ਅਸੀਂ ਸੰਪੂਰਨ ਹੋ ਗਏ ਹਾਂ। ਜਦ ਕਿ ਇਨਸਾਨ ਜਿਹੜੇ ਹੈਗੇ ਆ ਹੋਰ ਦੇਸ਼ਾਂ ਦੇ ਵਿੱਚ, ਉਹ ਕੀ ਕਰਦੇ ਕਿ ਉਹ ਜੰਮਦੇ ਆ ਤੇ ਉਹ ਆਪਣਾ ਬਚਪਨ ਗੁਜ਼ਾਰਦੇ ਆ, ਠੀਕ ਹੈ, ਉਹ ਪੜ੍ਹਦੇ ਆ, ਉਹ ਲਿਖਦੇ ਆ, ਉਹ ਵੱਡੇ ਹੁੰਦੇ ਆ, ਉਹ ਕਿਸੇ ਫੀਲਡ ਵਿੱਚ ਜਾਂਦੇ ਆ, ਫਿਰ ਉਹਨਾਂ ਨੂੰ ਲੱਗਦਾ ਹੈ ਕਿ ਉਹ ਆਪਣੇ ਗ੍ਰਹਿਸਤੀ ਜੀਵਨ ਜਿਹੜਾ ਉਹ ਬਤੀਤ ਕਰਦੇ ਆ, ਅੱਗੇ ਘਰ ਬਣਾਉਂਦੇ ਆ, ਬੁੱਢੇ ਹੁੰਦੇ ਆ, ਬੱਚਿਆਂ ਦਾ ਵਿਆਹ ਕਰਦੇ ਆ ਤੇ ਉਹ ਫਿਰ ਮਰਨ ਦੀ ਸੋਚਦੇ ਆ। ਪਰ ਸਾਡਾ ਕੀ ਹੈਗਾ, ਇਹ ਜੰਮਦੇ ਆ, ਥੋੜ੍ਹਾ ਜਿਹਾ ਪੜ੍ਹਦੇ ਆ ਤਾਂ ਫਿਰ ਸਿੱਧਾ ਬਾਹਰ। ਹੁਣ ਇਹ ਚੀਜ਼ਾਂ ਸਾਡੀਆਂ ਕਿੱਥੋਂ ਆਈਆਂ? ਮੇਨ ਤਾਂ ਤੁਸੀਂ ਅਕਾਲੀ ਦਲ ਹੀ ਕਹਿ ਸਕਦੇ ਹੋ, ਕਿਉਂਕਿ ਅਕਾਲੀ ਦਲ ਨੇ ਬਹੁਤ ਟਾਈਮ ਰਾਜ ਕੀਤਾ ਪੰਜਾਬ ਦੇ ਉੱਪਰ। ਸੋ ਇਹਨਾਂ ਨੂੰ ਜਿਵੇਂ ਹੁਣ ਨਠਾ ਰਹੇ ਆ ਲੋਕ, ਇਹ ਬਹੁਤ ਚੰਗੀ ਗੱਲ ਆ। ਮੈਂ ਕਹਿੰਦੀ ਕਿ ਨਠਾਓ ਜਾਂ ਨਾ ਨਠਾਓ, ਇਹ ਆਉਂਦੇ ਆ, ਆਓ ਇਹਨਾਂ ਦੀਆਂ ਗੱਲਾਂ ਸੁਣੋ, ਕਿਉਂਕਿ ਪਹਿਲਾਂ ਵੀ ਤਾਂ ਇਹਨਾਂ ਨੇ ਕੁਛ ਨਹੀਂ ਕੀਤਾ ਨਾ। ਜਦੋਂ ਪਹਿਲਾਂ ਪਹਿਲਾਂ ਇਹਨਾਂ ਦੀਆਂ ਗੱਲਾਂ ਹੁੰਦੀਆਂ ਸੀ, ਉਦੋਂ ਕਿਹੜਾ ਗੱਲਾਂ ਇਹਨਾਂ ਨੂੰ ਕਰਨੀਆਂ ਨਹੀਂ ਆਉਂਦੀਆਂ ਸੀਗੀਆਂ। ਸੋ ਇੱਦਾਂ ਪੰਜਾਬ ਦੀ ਹੋਂਦ ਨੂੰ ਖਤਰਾ ਹੀ ਰਹਿਣਾ ਆ ਤੇ ਹੈ ਵੀ ਹੈ। ਸੋ ਤੁਸੀਂ ਮੇਨ ਜਿਹੜੀ ਚੀਜ਼ ਹੈਗੀ ਹੈ, ਉਹ ਹੈਗੀ ਹੈ ਕਿ ਹੁਣ ਦੀ ਘੜੀ ਅੰਮ੍ਰਿਤਪਾਲ ਸਿੰਘ ਨੂੰ ਤੁਹਾਡੀ ਸਪੋਰਟ ਦੀ ਜ਼ਰੂਰਤ ਆ, ਤੁਹਾਡੀਆਂ ਵੋਟਾਂ ਦੀ ਜ਼ਰੂਰਤ ਆ। ਤੇ ਜਿੰਨਾ ਵੀ ਹਲਕਾ, ਜਿੰਨੇ ਵੀ ਜ਼ਿਲ੍ਹੇ ਸੰਗਰੂਰ ਹਲਕੇ ਦੇ ਵਿੱਚ ਆਉਂਦੇ ਆ, ਸੋ ਉਹ ਆਪਣੇ ਆਪਣੇ ਐਫਰਟ ਜ਼ਰੂਰ ਕਰੋ। ਆਪਣੇ ਘਰਦਿਆਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਫਰੈਂਡਸ ਨੂੰ, ਆਪਣੇ ਦੋਸਤਾਂ ਨੂੰ ਇੱਕ ਵਾਰੀ ਜ਼ਰੂਰ ਇਹ ਕਹੋ ਕਿ ਵੋਟ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ 'ਚ ਦਿਓ। ਸੋ ਅਗਰ ਸਾਡਾ ਕੋਈ ਐਫਰਟ ਹੈਗਾ ਤਾਂ ਅਸੀਂ ਆਪ ਜ਼ਰੂਰ ਕਰਾਂਗੇ। ਸੋ ਇੱਦਾਂ ਲੱਗਦਾ ਕਿ ਸੰਗਰੂਰ ਹਲਕਾ ਜਿੱਤ ਕੇ ਰਹੇਗਾ। ਅਗਰ ਜਿੱਤ ਜਾਂਦਾ ਆ ਤਾਂ ਮਤਲਬ ਸਮੂਹ ਪੰਜਾਬੀਆਂ ਨੂੰ ਖੁਸ਼ੀ ਹੋਏਗੀ, ਔਰ ਅਗਰ ਇੱਦਾਂ ਦਾ ਕੁਛ ਰਹਿ ਜਾਂਦਾ ਆ ਤੇ ਉਹਦੇ ਵਿੱਚ ਪੰਜਾਬੀ ਹਾਲੇ ਕਿਸੇ ਭੁੱਲ ਵਿੱਚ ਹੈਗੇ ਆ। ਪਰ ਚਲੋ, ਇਹ ਚੀਜ਼ ਕਰਨੀ ਨਹੀਂ ਹੈਗੀ, ਇਹ ਸੋਚਣੀ ਨਹੀਂ ਹੈਗੀ, ਗਲਤ ਸੋਚਦੇ ਆ, ਗਲਤ ਪਾਸੇ ਜਾਂਦੇ ਆ। ਸਾਨੂੰ ਪਤਾ ਹੈ ਕਿ ਪੰਜਾਬੀ ਜਿਹੜੇ ਆ ਉਹ ਹੁਣ ਆਪਣੀ ਹੋਂਦ ਬਚਾਉਣ ਵਿੱਚ ਆਏ ਆ, ਪੰਜਾਬੀਆਂ ਨੂੰ ਅਕਲ ਆ ਗਈ। ਨਹੀਂ ਤੇ ਪੰਜਾਬੀ ਇੱਦਾਂ ਕਿੱਥੇ ਕਰਦੇ ਸੀ ਕਿ ਜਦੋਂ ਉਹਨਾਂ ਦੇ ਕੋਈ ਵੋਟਾਂ ਮੰਗਣ ਆਉਂਦਾ ਸੀ ਤਾਂ ਭਜਾ ਦਿੰਦੇ ਸੀ। ਹੁਣ ਤਾਂ ਦੇਖਿਆ ਆ, ਹੁਣ ਤਾਂ ਸਭ ਦੇਖਿਆ ਕਿ ਹੁਣ ਕੀ ਪੰਜਾਬੀ ਕਰ ਰਹੇ ਨੇ ਔਰ ਬਹੁਤ ਅੱਛਾ ਕਰ ਰਹੇ। ਸ਼ਾਬਾਸ਼ ਪੰਜਾਬੀਓ।